ਕਬੱਡੀ 37 ਕਿਲੋ ਦਾ ਜਿਹੜਾ ਮੈਚ ਚੱਲਦਾ ਫਸਟ ਫਾਈਨਲ ਮੈਚ ਹੈ ਇਹਨਾਂ ਦਾ। ਰਵੀ ਸੇਖੋਂ ਵੱਲੋਂ 300 ਰੁਪਈਆ ਜਿੱਤਣ ਵਾਲੇ ਨੂੰ, 200 ਰੁਪਈਆ ਹਾਰਨ ਵਾਲੀ ਟੀਮ ਨੂੰ। ਰਵੀ ਕੈਨੇਡਾ। ਜਿਹੜੀ 37 ਕਿਲੋ ਟੀਮ ਫਸਟ ਆਊਗੀ, ਉਹਨੂੰ 300 ਰੁਪਈਆ, ਸੈਕਿੰਡ ਉਹਨੂੰ 200 ਰੁਪਈਆ। ਰਵੀ ਸੇਖੋਂ ਕੈਨੇਡਾ।
ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਦਾ, ਰਵੀ ਸੇਖਾ ਕੈਨੇਡਾ। ਜਿੱਤਣ ਵਾਲੀ ਟੀਮ ਨੂੰ 300 ਤੇ ਹਾਰਨ ਵਾਲੀ ਟੀਮ ਨੂੰ 200 ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਦਾ।
ਉਹ ਜੋਤ ਨੂੰ ਕਹਿ ਖੁੱਲ੍ਹਾ ਜੋਤ।
ਕਿਹਨੇ ਟਾਈਆਂ ਪਾਈਆਂ? ਮੈਚ ਆ ਗਿਆ ਆਪਣਾ।
45 ਦੇ ਸੈਮੀਫਾਈਨਲ ਮੈਚ ਨੇ, ਸੇਖਾ ਬਰਨਾਲਾ, ਬਾਬਾ ਬਘੇਲ ਸਿੰਘ, ਰੇਰੂ ਸਾਹਿਬ ਆਨੰਦਪੁਰ, ਰਜਾਪੁਰ ਫਗਵਾੜਾ। ਇਸ ਮੈਚ ਤੋਂ ਬਾਅਦ ਸੇਖਾ ਬਰਨਾਲਾ ਤੇ ਬਾਬਾ ਬਘੇਲ ਸਿੰਘ ਦੀ ਟੀਮ ਆ ਜਾਵੇ ਗਰਾਊਂਡ ਤੇ, ਦੋਨੇ ਟੀਮਾਂ।
ਕਬੱਡੀ 45 ਕਿਲੋ ਦਾ ਵੀਰੇ ਪਹਿਲਾ ਸੈਮੀ, ਸੇਖਾ ਬਰਨਾਲਾ, ਬਾਬਾ ਬਘੇਲ ਸਿੰਘ, ਟੀਮਾਂ ਜਾਰੀ ਵਾਲੀ ਤਿਆਰ ਹੈ। ਕਬੱਡੀ 45 ਕਿਲੋ ਦਾ ਪਹਿਲਾ ਸੈਮੀ ਤੇ ਦੂਜਾ ਸੈਮੀ ਰੇਰੂ ਸਾਹਿਬ ਤੇ ਰਾਜਾਪੁਰ ਫਗਵਾੜਾ। ਇਹ ਵੀ ਟੀਮਾਂ ਤਿਆਰੀ ਖਿੱਚ ਕੇ ਰੱਖਣ ਮੇਰੇ ਵੀਰੋ। ਫਾਈਨਲ ਚੱਲ ਰਿਹਾ ਕਬੱਡੀ 37 ਕਿਲੋ ਦਾ। ਨੰਗਲਾਂ ਵਾਲਾ ਕਬੱਡੀ ਪਾ ਰਿਹਾ, ਹਰਿਆਣੇ ਵਾਲਾ ਕੱਲਾ ਹੀ ਤਿਆਰ ਹੈ। ਖੜਾ ਕਰਾਊ ਬੱਲੇ ਬੱਲੇ, ਮੇਲਾ ਬਣ ਜਾਣਾ। ਕਬੱਡੀ 37 ਕਿਲੋ ਦਾ ਫਾਈਨਲ ਚੱਲਦਾ। ਐ ਚੋਟੀ ਦੀਆਂ ਟੀਮਾਂ ਆਈਆਂ ਕਬੱਡੀ 37 ਕਿਲੋ ਦੀਆਂ ਪਿੰਡ ਨੱਤ ਦੇ ਵਿੱਚ। ਉਹ ਹਰਿਆਣੇ ਵਾਲਾ ਬੱਲੇ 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 ਬੱਲੇ, ਉਹ ਬੱਲੇ ਬੱਲੇ, ਪੈਂਦੇ ਪੜਾਕੇ ਖੈਂਦੇ ਕਾਕੇ। ਹੋ ਗਿਆ ਖੜਕਾ ਦੜਕਾ, ਹੋ ਗਿਆ ਖੜਕਾ ਦੜਕਾ। ਹਰਿਆਣੇ ਵਾਲਾ, ਹਰਿਆਣੇ ਵਾਲਾ, ਇਹ ਬੜੀ ਦੂਰ ਤੋਂ ਚੱਲ ਕੇ ਆਇਆ, ਇਹ ਬੜੀ ਦੂਰ ਤੋਂ ਚੱਲ ਕੇ ਆਇਆ।
ਹੈਲੋ, ਜਿਹਨੇ ਜੱਫਾ ਲਾਇਆ ਸੀ, ਅਮਨ ਸੇਖੋਂ ਵੱਲੋਂ 500 ਰੁਪਈਆ ਇਸ ਮੁੰਡੇ ਨੂੰ।
ਬਹੁਤ ਬਹੁਤ ਧੰਨਵਾਦ ਕਰਦੇ ਵੀਰ ਦਾ ਅਮਨ ਸੇਖੋਂ ਵੱਲੋਂ। ਇਸ ਜਾਫੀ ਲਈ 500 ਦੇ ਵੱਡੇ ਮਾਨ ਸਨਮਾਨ ਆਏ ਨੇ। ਇਹ ਜਾਫੀ ਲਈ ਵੱਡੇ ਮਾਨ ਸਨਮਾਨ 500 ਦੇ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਦਾ। ਲੋ ਕਬੱਡੀ ਹਰਿਆਣੇ ਵਾਲਾ ਕੱਲਾ ਹੀ ਜੱਫੇ ਲਾਉਂਦਾ, ਕੱਲਾ ਹੀ ਕੌਡੀਆਂ ਪਾਉਂਦਾ। ਮੁੰਡੇ ਨੂੰ ਤਾੜੀ ਮਾਰ ਕੇ ਯਾਰ ਹੱਲਾਸ਼ੇਰੀ ਦੇ ਦਿਓ। ਉਹ ਪੈਂਦੀ ਰੇਡ, ਨੰਗਲ ਵਾਲਾ ਦੋ ਦੋ ਤਿਆਰ, ਇੱਕ ਕਿੱਥੇ ਸਿਕਸਰ ਪੈਰ ਲੱਗਿਆ। ਦੇਖੋ ਕਿਹੜਾ ਕਰਾਊ ਬੱਲੇ ਬੱਲੇ। ਕਬੱਡੀ ਪੈਂਦੀ ਆ, ਖੇਡ ਮੇਲਾ ਨੱਤ ਪੈਂਦਾ ਜਾਂਦਾ, ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ। ਉਹ ਹਰਿਆਣੇ ਵਾਲਾ, ਉਹ ਹਰਿਆਣੇ ਵਾਲਾ ਕੱਲਾ ਹੀ ਮੈਚ ਖਿੱਚੀ ਫਿਰਦਾ, ਹਰਿਆਣੇ ਵਾਲਾ ਕੱਲਾ ਹੀ ਮੈਚ ਖਿੱਚੀ ਫਿਰਦਾ।
ਜਿਹੜੀ ਇਹ ਚੋਂ ਫਸਟ ਟੀਮ ਆਊਗੀ 37 ਕਿਲੋ ਦੀ, ਰਵੀ ਸੇਖੋਂ ਕੈਨੇਡਾ ਵੱਲੋਂ 300 ਰੁਪਈਆ ਤੇ ਸੈਂਕ ਡਾਊਨ ਵਾਲੀ ਨੂੰ 200 ਰੁਪਈਆ। ਰਵੀ ਸੇਖੋਂ ਕੈਨੇਡਾ, ਇਹਦਾ ਭਰਾ ਵਾ ਅਮਨ ਸੇਖੋਂ, ਉਹਦੇ ਵੱਲੋਂ 500 ਰੁਪਈਆ, ਜਿਹਨੇ ਜੱਫਾ ਲਾਇਆ ਸੀ ਮੁੰਡੇ ਨੇ।
ਓ ਅਲੀ, ਇੱਧਰ ਆ ਅਲੀ। ਫੜ ਦੇ ਉਹਨੂੰ।
ਉਹ ਫਾਈਨਲ ਚ ਮੈਂ ਹੀ ਵੜ ਜਾਂਦਾ, ਕਹਿੰਦਾ ਵੜ ਜਾ। ਮੇਰੀ ਗੱਲ ਆਹ ਰੇਗਾ ਜੋਬਨ।
ਖੜ ਖੜ ਬੱਜੀ ਯਾਰ।
ਮੈਨੂੰ ਬੁਲਾ ਲਿਓ ਫਿਰ, ਮੈਂ ਦੱਸੂਗਾ। ਟਿੱਕ ਲਾ ਲਿਆ ਕਰ। ਓਏ ਓਏ।
ਰੈਫਰੀ ਨੂੰ ਚਾਹ ਪਿਆ ਬਈ। ਚੀਲਾ ਦੱਸ ਨਹੀਂ ਉਹਦੇ, ਚੀਲਾ ਕਿੱਥੇ ਚਲਾ ਗਿਆ?
ਉਹ ਚੀਲੇ ਕਿੱਥੇ ਵੀਰੇ? ਕਮੇਟੀ ਨਾਲ ਸੰਪਰਕ ਕਰ ਲਾ ਆਪਣੇ, ਰੈਫਰੀ ਨੂੰ ਚਾਹ ਪਿਲਾ ਦੇ ਮੇਰਾ ਵੀਰ।
ਵੀਰੇ, ਕੌਡੀ ਪਵਾ ਦੇ।
ਅਸੀਂ ਤੇਜੀ ਰਣੀਆਂ ਵਾਲੇ ਦਾ ਵੀਰ ਦਾ ਧੰਨਵਾਦ ਕਰਦੇ ਹਾਂ। ਰਣੀਆਂ ਵਾਲਾ ਤੇਜੀ ਵੀ ਆਇਆ ਅੱਜ ਖੇਡ ਮੇਲੇ ਤੇ। ਕੱਲ੍ਹ ਨੂੰ ਕਬੱਡੀ 62 ਕਿਲੋ ਦੇ ਵਿੱਚ ਪਟਾਕੇ ਪੈਣਗੇ, ਕਾਕੇ ਖਹਿਣਗੇ ਤੇ ਕਬੱਡੀ 50 ਕਿਲੋ ਦੇ ਬੜੇ ਸੋਹਣੇ ਮੁਕਾਬਲੇ ਖੇਡੇ ਜਾਣਗੇ। ਤੇ ਕੱਲ੍ਹ ਐਤਵਾਰ ਨੂੰ 70 ਕਿਲੋ ਤੇ ਓਪਨ ਦੇ ਵਿੱਚ ਵੀ ਤੇ ਚੋਟੀ ਦੀਆਂ ਟੀਮਾਂ ਪੁੱਜਣਗੀਆਂ। ਮੇਲਾ ਬਣ ਜਾਣਾ, ਨੱਤ ਪਿੰਡ ਦੀ ਧਰਤੀ ਹੈ, ਮੇਲਾ ਬਣ ਜਾਣਾ। ਆ ਚੱਲਦੇ ਮੈਚ ਕਿਹੜੀ ਜਿੱਤ ਗਈ ਜੀ? ਭੁੱਲਰ ਹਰਿਆਣਾ ਫਸਟ ਤੇ ਨੰਗਲੇ ਟੀਮ ਸੈਕੰਡ, ਕਬੱਡੀ 37 ਕਿਲੋ। ਆ ਵੀਰੇ ਆਪਣਾ ਮਾਨ ਸਨਮਾਨ।